Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਸੋ ਕੱਲ੍ਹ ਆਪਾਂ ਬੱਚਿਆਂ ਦੇ ਪਹਿਲੇ ਦਿਨ ਦੀ ਵੀਡੀਓ ਪਾਈ ਸੀ। ਬੱਚੇ ਆਪਣੇ ਕੋਲ ਆਏ ਸਾਰੇ ਛੋਟੇ ਛੋਟੇ ਜਿਹੜੇ ਗਲੀ ਦੇ ਆ, ਤੇ ਉਹ ਉਹਨਾਂ ਨੂੰ ਦੱਸਿਆ ਸੀ ਆਪਾਂ ਪਾਠ ਕਰਨਾ ਸ਼ੁਰੂ ਕਰਨਾ, ਮੂਲ ਮੰਤਰ ਯਾਦ ਕਰਨੇ ਆ, ਸਾਹਿਬਜ਼ਾਦਿਆਂ ਦੇ ਪੰਜਾਂ ਦੇ ਨਾਮ। ਤੇ ਆਪਾਂ ਹਲੇ ਪਹੁੰਚੇ ਨਹੀਂ, ਬੱਚੇ ਆਏ ਹੋਏ ਆ ਤੇ ਤੁਹਾਨੂੰ ਦਿਖਾਉਣਾ ਜਾ ਕੇ ਇਹ ਬੱਚੇ ਕਰ ਕੀ ਰਹੇ ਆ। ਤੇ ਬੜੀ ਖੁਸ਼ੀ ਹੋਈ ਜਦੋਂ ਆ ਕੇ ਦੇਖਿਆ ਕਿ ਬੱਚੇ ਆ ਕੇ ਬੈਠੇ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਹਾਂਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਬੱਚਿਓ, ਚੜ੍ਹਦੀ ਕਲਾ?
ਹਾਂਜੀ।
ਹੈ ਅੱਜ ਤਾਂ ਵੀ ਹਰ ਜੈਸਾ ਜੈ ਪੂਰਾ ਖੁਸ਼ ਹੈ ਜਵਾਨ ਸਾਡਾ ਹੈ। ਕਿੱਦਾਂ ਵੇ, ਠੀਕ ਹੈ? ਚਲੋ ਆਪਾਂ ਚੀਜ਼ਾਂ ਲੈ ਆਉਂਦੇ ਤੁਹਾਡੇ ਲਈ, ਠੀਕ ਹੈ। ਹੋਰ ਬਾਕੀ ਕਿੱਥੇ ਗਏ ਅੱਜ? ਆਈ ਸੀਗੀ, ਕਿੱਥੇ ਗਈ?
ਮੈਂ ਸੋਨਾ ਕਰਦੀ ਆ।
ਕਰੀਏ ਆਪਾਂ ਕਰੀਏ ਆਪਾਂ ਕੰਮ ਸ਼ੁਰੂ? ਹਾਂ, ਕਰੀਏ ਜਾਬ ਆਪਾਂ ਤੁਹਾਨੂੰ ਰਹਿ ਸਭ ਕਰ ਲਈਏ ਹਨਾ। ਲਓ ਜੀ, ਹੁਣ ਆਪਾਂ ਕਰ ਲਈਏ ਬੱਚਿਆਂ ਨਾਲ ਰਹਿਰਾਸ ਸਾਹਿਬ। ਤੇ ਇਹਨਾਂ ਦੇ ਅੱਜ ਪੇਪਰ ਵੀ ਆਏ ਹੋਏ, ਪੇਪਰ ਵੀ ਤੁਹਾਨੂੰ ਦਿਖਾਉਂਦੇ ਦਵਾਂਗੇ ਇਹਨਾਂ ਨੂੰ। ਉਹਦੇ ਵਿੱਚ ਗੁਰੂ ਸਾਹਿਬਾਨ ਦੇ ਨਾਮ, ਮੂਲ ਮੰਤਰ, ਦਸ ਗੁਰੂ ਸਾਹਿਬਾਨ, ਉਸ ਤੋਂ ਬਾਅਦ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਪੰਜ ਤਖਤ ਸਾਹਿਬਾਨ, ਇਹ ਚੀਜ਼ਾਂ ਉਹਦੇ ਵਿੱਚ ਮੈਂਸ਼ਨ ਕੀਤੀਆਂ ਗਈਆਂ। ਯਾਦ ਕਰਨਗੇ ਸਾਰੇ ਬੱਚੇ। ਜਦੋਂ ਇਹਨਾਂ ਨੂੰ ਚਾਰ ਪੰਜ ਦਿਨ ਛੇ ਦਿਨ ਦੇ ਕੇ ਉਸ ਤੋਂ ਬਾਅਦ ਉਹਦਾ ਟੈਸਟ ਲਵਾਂਗੇ, ਉਸ ਤੋਂ ਬਾਅਦ ਇਹਦੇ ਅੱਗੇ ਜਪਜੀ ਸਾਹਿਬ ਦੀ ਜਿਹੜੀ ਬਾਣੀ ਆ ਉਹਦੇ ਜਾਪ ਸ਼ੁਰੂ ਕਰਾਉਣੇ ਆ। ਠੀਕ ਹੈ ਬੱਚੇ, ਇੱਦਾਂ ਹੀ ਹੈ ਨਾ? ਚਲੋ ਆਪਾਂ ਹੁਣ ਆਪਾਂ ਕਰੀਏ ਰਹਿਰਾਸ ਸਾਹਿਬ, ਠੀਕ ਹੈ ਜੀ? ਓਕੇ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਕੱਲ੍ਹ ਆਪਣੀ ਤੁਸੀਂ ਸਾਰਿਆਂ ਨੇ ਵੀ ਪਹਿਲੀ ਵੀਡੀਓ ਦੇਖੀ ਸੀਗੀ, ਇਹ ਸਾਰੇ ਬੱਚੇ ਨੂੰ ਹੋਈਆਂ ਛੁੱਟੀਆਂ, ਹਨਾ ਬਈ? ਤੇ ਜਿੱਥੇ ਆਪਾਂ ਸਕੂਲ ਦਾ ਕੰਮ ਕਰਨਾ ਆ, ਨਾਲ ਨਾਲ ਗੁਰਮਤਿ ਦੀ ਕਲਾਸ ਵੀ ਲਾਉਣੀ ਆ, ਸਾਨੂੰ ਗੁਰੂ ਸਾਹਿਬ ਬਾਰੇ, ਆਪਣੇ ਇਤਿਹਾਸ ਬਾਰੇ, ਹਨਾ, ਆਪਣੇ ਯੋਧਿਆਂ ਬਾਰੇ ਪਤਾ ਲੱਗ ਸਕੇ, ਠੀਕ ਆ?
ਹਾਂਜੀ।
ਤੇ ਉਹਦੇ ਤਹਿਤ ਅੱਜ ਦੂਜਾ ਦਿਨ ਆ ਜੀ। ਤੇ ਆਪਾਂ ਨਾ ਬੱਚਿਆਂ ਲਈ ਜਿਹੜਾ ਬੇਸਿਕ Sikhi ਦਾ ਮੁੱਢ ਆ, ਜਿੱਥੋਂ ਸ਼ੁਰੂ ਹੁੰਦੇ ਅਸੀਂ, ਆਪਾਂ ਉਹਦੇ ਲਈ ਆ ਛੋਟੇ ਨਾ ਛੋਟਾ ਉਪਰਾਲਾ ਕੀਤਾ ਆ। ਇਹ 'ਚ ਛੇ ਦਾ ਛੇ ਚੀਜ਼ਾਂ ਤੁਹਾਨੂੰ ਦੱਸ ਦਿੰਦਾ ਜੀ। ਪਹਿਲਾ ਮੂਲ ਮੰਤਰ, ਠੀਕ ਹੈ ਬੱਚਿਓ? ਪਹਿਲਾ ਨੰਬਰ ਮੂਲ ਮੰਤਰ ਯਾਦ ਕਰਨਾ ਆ। ਉਹ ਤੋਂ ਬਾਅਦ ਦਸ ਗੁਰੂ ਸਾਹਿਬਾਨ ਦੇ ਨਾਮ ਆ ਜੀ। ਉਸ ਤੋਂ ਬਾਅਦ ਪੰਜ ਬਾਣੀਆਂ ਜਿਹੜੀਆਂ ਆਪਾਂ ਰੋਜ਼ ਪੜ੍ਹਦੇ ਆ, ਹਨਾ, ਨਿਤਨੇਮ ਸਵੇਰ ਦਾ।
ਉਸ ਤੋਂ ਬਾਅਦ ਆ ਜੀ ਤਖਤ ਸਾਹਿਬਾਨ ਦੇ ਨਾਮ, ਪੰਜਾਂ ਪਿਆਰਿਆਂ ਦੇ ਨਾਮ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ। ਤੇ ਇਹਨਾਂ ਚੋਂ ਜਿੱਦਾਂ ਕੱਲ੍ਹ ਤੁਸੀਂ ਦੇਖਿਆ ਸੀ, ਕੁਛ ਬੱਚੇ ਇੱਦਾਂ ਦੇ ਆ ਜਿਨ੍ਹਾਂ ਨੂੰ ਪੰਜਾਂ ਪਿਆਰਿਆਂ ਦੇ ਨਾਮ ਵੀ ਆਉਂਦੇ ਆ, ਦਸ ਗੁਰੂ ਸਾਹਿਬਾਨ ਦੇ ਨਾਮ ਵੀ ਆਉਂਦੇ ਆ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਆਉਂਦੇ, ਹਨਾ। ਤੇ ਤੁਸੀਂ ਇੱਕ ਦੂਜੇ ਦੀ ਹੈਲਪ ਕਰਨੀ ਦਿਨੇ ਜਦੋਂ ਵਿਹਲੇ ਹੁੰਦੇ ਨਾ, ਕਲਾਸ ਆਪਣੀ ਲੱਗਦੀ ਉਹ ਤੋਂ ਪਹਿਲਾਂ ਦਿਨੇ ਤੁਸੀਂ ਖੇਡਣਾ ਖੇਡਣਾ ਵੀ ਆ, ਖੇਡੋ ਜ਼ਰੂਰ। ਉਹ 'ਚ ਤਾਂ ਅੱਧਾ ਘੰਟਾ ਆਉਣ ਤੋਂ ਪਹਿਲਾਂ ਜਾਂ ਦੁਪਹਿਰ ਨੂੰ ਜਦੋਂ ਤੁਸੀਂ ਸੌਣ ਸੌਂ ਲਿਆ ਜਾਂ ਵਿਹਲੇ ਆ, ਇਕੱਠੇ ਹੁੰਦੇ ਆ ਕਿਤੇ ਵੀ ਘਰ ਕਿਰਤ ਕੇ ਹੋ ਗਏ ਜਾਂ ਇਹਨਾਂ ਦੇ ਹੋ ਗਏ ਨਾ, ਜਾਂ ਹਰ ਜੱਸ ਕੇ ਚਲ ਗਏ, ਇੱਦਾਂ ਹੀ ਕਰਦੇ ਜਿੱਦਾਂ ਖੇਲਣ ਲੱਗੇ ਵੀ ਉਹ ਇੱਕ ਦੂਜੇ ਤੋਂ ਸੁਣਨੇ ਆ ਕਿ ਨਾ ਤੁਹਾਨੂੰ ਤੈਨੂੰ ਆਉਂਦੇ ਆ ਜਿਹਦੀ ਤੂੰ ਮੇਰੇ ਤੋਂ ਸੁਣ ਲਾ ਹਜੇ, ਠੀਕ ਹੈ ਨਾ। ਇੱਕ ਦੂਜੇ ਨੂੰ ਸੁਣਾਉਣੇ ਆ ਕਿ ਤੈਨੂੰ ਕਿਰਤ ਆਉਂਦੇ ਆ ਕਿ ਮੈਂ ਦਸਾਂ ਗੁਰੂ ਸਾਹਿਬ ਦੇ ਨਾਮ ਯਾਦ ਕਰ ਲਏ, ਮੈਨੂੰ ਸੁਣ ਕੇ ਭੁੱਲਦਾ ਤਾਂ ਨਹੀਂ। ਜੇ ਭੁੱਲਦਾ ਹੋਊਗਾ ਤਾਂ ਤੁਹਾਡਾ ਰਿਵੀਜ਼ਨ ਹੋ ਜਾਊਗਾ, ਠੀਕ ਹੈ। ਜਿੱਦਾਂ ਸਕੂਲ ਦਾ ਰਿਵੀਜ਼ਨ ਕਰਦੇ ਨਾ, ਇਹ ਵੀ ਬਹੁਤ ਜ਼ਰੂਰੀ ਆ ਕਿ ਛੁੱਟੀਆਂ ਤੋਂ ਬਾਅਦ ਵੀ ਜਾਰੀ ਆਪਾਂ ਇੱਦਾਂ ਰੱਖਣਾ, ਠੀਕ ਹੈ। ਤੇ ਸੋ ਇਹ ਇਹਨਾਂ ਨੂੰ ਅੱਜ ਦੇਣੇ ਆ ਜੀ ਬੱਚਿਆਂ ਨੂੰ। ਸੋ ਆਪਾਂ ਨੈਟ ਤੇ ਵੀ ਪਾ ਰਹੇ ਹਾਂ ਤੇ ਇਹ ਚੀਜ਼ ਜਿਹੜੇ ਹੋਰ ਮੇਰੇ ਨਗਰ ਦੇ ਬੱਚੇ ਜਾਂ ਉਸ ਤੋਂ ਬਾਅਦ ਵੀ ਜਿਹੜੇ ਮਾਪੇ ਵੀ ਇਹ ਵੀਡੀਓ ਦੇਖ ਰਹੇ ਆ, ਉਹ ਵੀ ਆਪਣੇ ਬੱਚਿਆਂ ਨੂੰ ਸਿਰਫ ਇਹ ਬੇਸਿਕ ਪਹਿਲਾਂ ਜ਼ਰੂਰੀ ਆ, ਸਾਨੂੰ ਇਹ ਬੇਸਿਕ ਦਾ ਪਤਾ ਹੋਵੇ ਕਿ ਸਾਡਾ ਮੁੱਢ ਕੀ ਆ। ਤੇ ਸਾਡਾ ਮੁੱਢ ਕੀ ਆ? ਮੂਲ ਮੰਤਰ। ਹਾਂ, ਅਸੀਂ ਉੱਥੋਂ ਸ਼ੁਰੂ ਹੋਏ ਆ, ਉਸ ਉਸ ਅਸੀਂ ਖਤਮ ਹੋ ਜਾਣਾ ਹੈ। ਆਹ ਚੇਤੇ ਕਰਨੇ, ਠੀਕ ਹੈ। ਜਿਹਨੂੰ ਨੂੰ ਆਉਂਦੇ ਆ ਇੱਕ ਦੂਜੇ ਦੀ ਹੈਲਪ ਕਰਨੀ ਹੈ, ਠੀਕ ਹੈ। ਤੇ ਅੱਜ ਨਿਆਣਿਆਂ ਦੀ ਡਿਮਾਂਡ ਸੀ ਜੀ ਚਾਕਲੇਟ ਖਾਣੀ ਆ, ਸੋ ਬੱਚਿਆਂ ਲਈ ਅੱਜ ਚਾਕਲੇਟ ਲੈ ਕੇ ਆਏ ਆ। ਇਹ ਕੀ ਹੋਇਆ ਵਾ? ਇਹ ਤਾਂ ਚਾਰ ਹੀ ਆਏ ਆ। ਸੋ ਅੱਜ ਆਪਾਂ ਬੱਚਿਆਂ ਕੋਲ ਸੁਣਦੇ ਆ ਇਹਨਾਂ ਨੂੰ ਕੀ ਕੀ ਹੁਣ ਤੱਕ ਆਉਂਦਾ ਆ। ਤੇ ਇੱਕ ਕੱਲ੍ਹ ਵੀ ਆਪਾਂ ਸੁਣਿਆ ਸੀਗਾ, ਉਸ ਤੋਂ ਅੱਗੇ ਇੱਕ ਦੂਜੇ ਦੀ ਹੈਲਪ ਕਰਨਗੇ, ਜਿਹਨੂੰ ਜਿਹੜੀ ਚੀਜ਼ ਨਹੀਂ ਆਊਗੀ ਉਹਦੇ ਵਿੱਚ ਹੈਲਪ ਕਰਨਗੇ, ਠੀਕ ਹੈ ਪੁੱਤ? ਇੱਦਾਂ ਹੀ ਹੈ ਨਾ? ਤੁਹਾਨੂੰ ਕੀ ਆਉਂਦਾ ਦੱਸੋ? ਇੱਦਾਂ ਫੜ ਲਓ, ਕੋਈ ਨਹੀਂ। ਕੀ ਆਉਂਦਾ ਤੁਹਾਨੂੰ?
ਦਸ ਗੁਰੂਆਂ ਦਾ ਨਾਮ ਆ।
ਦਸ ਗੁਰੂ ਸਾਹਿਬਾਨ ਦੇ ਨਾਮ ਕਹਿੰਦਾ, ਦਸ ਗੁਰੂਆਂ ਦੇ ਨਹੀਂ ਕਹਿੰਦਾ, ਦਸ ਗੁਰੂ ਸਾਹਿਬਾਨ ਦੇ ਨਾਮ ਆਉਂਦੇ ਆ। ਤੇ ਸਤਿਕਾਰ ਦਾ ਨਾਮ ਲੈਣਾ ਆਪਾਂ, ਹਨਾ, ਕੋਸ਼ਿਸ਼ ਕਰਨੀ ਆ ਆਪਾਂ ਭੁੱਲਣ ਹਾਰਾ। ਮੈਂ ਵੀ ਕਈ ਵਾਰ ਗਲਤੀ ਕਰ ਜਾਂਦਾ ਬਹੁਤ ਵੱਡੀ ਵੱਡੀ, ਬਸ ਆਪਾਂ ਕੋਸ਼ਿਸ਼ ਕਰਨੀ ਅਗਲੀ ਵਾਰ ਗਲਤੀ ਨਾ ਹੋਵੇ, ਹਨਾ ਪਤਾ। ਚਲੋ ਸੁਣਾਓ ਫਿਰ,
ਹਾਂਜੀ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਨਹੀਂ, ਸ਼੍ਰੀ ਗੁਰੂ ਅਰਜਨ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਹਰਤੇਗ ਬਹਾਦਰ, ਸ਼੍ਰੀ ਗੁਰੂ
ਉੱਚੀ ਬੋਲਣਾ ਥੋੜ੍ਹਾ ਜਿਹਾ, ਜਿੱਦਾਂ ਅਸੀਂ ਬੋਲਦੇ ਸਾਰੇ। ਕੋਈ ਨਹੀਂ, ਕਿਆ ਬਾਤ। ਹਾਂਜੀ ਹਾਂਜੀ, ਬਿਲਕੁਲ ਸਹੀ ਆ।
ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂ, ਲੈ ਬਈ ਸਾਰੇ ਸਹੀ ਸੁਣਾਤੇ ਲੈ, ਪਹਿਲਾਂ ਗਲਤ ਹੋਇਆ ਸੀਗਾ। ਸੋ ਕੁੜੀ ਨੇ ਦੇਖੋ ਜੀ ਦਸ ਗੁਰੂ ਸਾਹਿਬਾਨ ਦੇ ਨਾਮ ਆਉਂਦੇ ਆ ਤੇ ਬਹੁਤ ਵਧੀਆ ਗੱਲ ਹੈ, ਖੁਸ਼ੀ ਹੋਈ ਕਿ ਸਾਡੇ ਬੱਚੇ ਇੱਧਰ ਪਾਸੇ ਵੀ ਲੱਗੇ ਹੋਏ ਆ। ਹੋਰ ਕੀ ਆਉਂਦਾ ਪੁੱਤ?
ਹੋਰ ਕੁਛ ਨਹੀਂ।
ਕੁਛ ਨਹੀਂ ਆਉਂਦਾ। ਲੈ ਬਈ ਇਹਨੂੰ ਗੁਰੂ ਸਾਹਿਬ ਦੇ ਨਾਮ ਆਉਂਦੇ ਆ, ਠੀਕ ਆ, ਇਹਦੀ ਵੀ ਹੈਲਪ ਲੈਣੀ ਜਿਹਨੂੰ ਨਹੀਂ ਆਉਂਦੇ। ਤੇ ਲੈ ਬਈ ਹੁਣ ਤੂੰ ਫਿਰ ਤੂੰ ਦੇ ਦੇ ਫਿਰ ਮਾਈਕ। ਲੈ ਪਹਿਲਾਂ ਇਹਨੂੰ ਦੇ ਦੇ, ਚੀਜ਼ ਦੇ ਦਈਏ ਫਿਰ। ਆ ਲੈ ਫਿਰ, ਹੈਂ ਲਓ ਭਾਈ, ਹੁਣ ਤੂੰ ਦੱਸ ਕੀ ਆਉਂਦਾ ਭਾਈ?
ਦਸ ਗੁਰੂ ਸਾਹਿਬਾਨਾਂ ਦੇ ਨਾਮ।
ਚੱਲ ਉਹ ਸੁਣਾ ਦੇ ਫਿਰ ਸਾਰਿਆਂ ਨੂੰ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹੂੰ ਗ੍ਰੰਥ ਸਾਹਿਬ ਜੀ, ਵਾਹ ਜੀ ਵਾਹ, ਬਹੁਤ ਵਧੀਆ। ਲੈ ਹਾਂ ਪੁੱਤ, ਤੁਹਾਨੂੰ ਕੀ ਆਉਂਦਾ ਆ?
ਦਸ ਗੁਰੂ ਸਾਹਿਬਾਨ ਦੇ ਨਾਮ।
ਆਉਂਦੇ ਆ? ਲੈ ਵੀ ਇਹ ਪਹਿਲਾਂ ਤਾਂ ਤੁਸੀਂ ਚਾ ਪਹਿਲਾ ਚੈਪਟਰ ਤੁਸੀਂ ਪਾਸ ਹੀ ਕਰ ਗਏ ਸਾਰੇ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ। ਚਾਰ ਭਾਈ
ਉਹ ਆਪਾਂ ਕੱਲ੍ਹ ਨੂੰ ਸੁਣਾ, ਕੱਲ੍ਹ ਨੂੰ ਕੀ ਕੀ ਆਉਂਦਾ ਕਿਹਨੂੰ, ਹਨਾ? ਫਿਰ ਨਾਲੇ ਚੀਜ਼ੀ ਹੋਰ ਮਿਲ ਜੂ ਇੱਕ। ਚਲੋ ਫੇਰ
ਸ਼੍ਰੀ ਗੁਰੂ ਗੋ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗ੍ਰੰਥ ਸਾਹਿਬ ਜੀ।
ਠੀਕ ਆ, ਬਿਲਕੁਲ ਜੀ, ਹਾਂਜੀ ਠੀਕ ਹੈ। ਹਾਂ ਬਹੁਤ ਵਧੀਆ ਪੁੱਤ। ਲੈ ਕੋਈ ਜੇ ਕੋ ਭੁੱਲਦਾ ਆਜੋ, ਮੈਂ ਵੀ ਦੇਖੋ ਪਾਠ ਕਰ ਭੁੱਲ ਗਿਆ ਸੀ ਨਾ ਵਿੱਚ। ਘਰ ਢੱਕ ਲਾ, ਸਿਰ ਢੱਕ ਲਾ ਕੋਈ ਨੀ। ਹਾਂ ਨਹੀਂ ਕੁੜੀਆਂ ਸਿਰ ਢੱਕ ਕੇ ਰੱਖਦੀਆਂ, ਇਹ ਬਹੁਤ ਬੀਬੀਆਂ ਆ। ਅੱਜ ਆਪਣਾ ਇੱਕ ਸਟੂਡੈਂਟ ਗੈਰ ਹਾਜ਼ਰ ਆ, ਉਹ ਤਾਂ ਕਿੱਥੇ ਆ ਉਹ?
ਉਹ ਜੋਰਡਨ ਲੈ ਗਈ ਆ।
ਹਾਂ ਉਹ ਕਿੱਥੇ ਲੈ ਕੇ ਜਾਰਡਨ ਨੂੰ?
ਜੋਰਡਨ ਅਹ ਮਨਦੀਪ ਦੇ ਨਾਲ ਟੀਕਾ ਲਾਉਣ।
ਉਹ ਤੇ
ਚਲੋ ਛੱਡੋ, ਗਈ ਆ ਕਿਤੇ। ਤੇ ਤੁਹਾਨੂੰ ਕੀ ਆਉਂਦਾ ਬਾਬਾ ਜੀ? ਕੁਛ ਆਉਂਦਾ? ਕੁਛ ਕੁਛ ਨੀ। ਮੂਲ ਮੰਤਰ ਆਉਂਦਾ ਹੈਗਾ ਤੈਨੂੰ?
ਤੈਨੂੰ ਕੱਲ ਸੁਣਾਇਆ ਸੀ, ਸੁਣਾ ਦੇ ਮੂਲ ਮੰਤਰ ਸੁਣਾ ਦੇ।
ਹਾਂ ਮੂਲ ਮੰਤਰ ਸੁਣਾ ਦੇ ਮੂਲ। ਨਹੀਂ ਮੂਲ ਜਿੰਨਾ ਦਾ ਸੁਣਾ ਦੇ ਫਿਰ ਜਿੰਨਾ ਸੁਣਾ ਦੇ ਫਿਰ ਗਿਆ
ਹਾਂ, ਜਿੰਨਾ ਤੈਨੂੰ ਸਿਖਾਇਆ ਸੀ ਨਾ ਉਹਨਾਂ ਸੁਣਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵੈ ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨ ਹੋਵੈ ਜੇ ਲਾਇ ਲੰਗ ਲਗਤਾਰ। ਭੁਖਿਆ ਭੁਖ ਨ ਉਤਰੀ ਜੇ ਮੰਨਾ ਪੁਰੀਆ ਭਾਰ। ਸਹਸ ਸਿਆਣਪਾ ਰਾਖੋ ਵਿਣ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਮ।
ਨਾਨਕ ਲਿਖਿਆ ਨਾਲ। ਬਹੁਤ ਵਧੀਆ ਵੀ, ਬਹੁਤ ਵਧੀਆ। ਕੋਈ ਜਿਹੜੀਆਂ ਗਲਤੀਆਂ ਆਪਾਂ ਹੌਲੀ ਹੌਲੀ ਦੂਰ ਹੋ ਜੂਗੀਆਂ। ਮੈਂ ਗੱਲ ਕਰਦਾ ਸੀ ਜੀ, ਹੁਣੀ ਰਹਿ ਸਾਹਿਬ ਕੀਤੀ ਆ ਤੇ ਜਦੋਂ ਪਾਠ ਕਰਦੇ ਸਿਮਰਨ ਵਿੱਚ ਬਹਿੰਦੇ ਆ, ਨੀਂਦ ਆਉਣੀ ਬਹੁਤ ਸੁਭਾਵਿਕ ਗੱਲ ਆ, ਕਿਉਂਕਿ ਬਾਣੀ ਇੰਨੀ ਕੁ ਹੈਵੀ ਆ, ਤੁਹਾਨੂੰ ਸ਼ਾਂਤੀ ਮਿਲਦੀ ਮਨ ਦੀ, ਤੁਸੀਂ ਰਿਲੈਕਸ ਹੋ ਜਾਂਦੇ ਆ। ਤੇ ਤੁਸੀਂ ਉਹ ਤੋਂ ਪੁੱਠੇ ਪਾਸੇ ਜਾਓ, ਤੁਸੀਂ ਅਨੀਂਦੇ ਵੀ ਆ, ਤੁਸੀਂ ਟੀਵੀ ਮੂਹਰੇ ਬਹਿ ਜਾਓ, ਤੁਸੀਂ ਗੱਲਾਂ ਕਰਨ ਲੱਗ ਪਓ, ਤੁਸੀਂ ਕਿਤੇ ਵਿਆਹ ਤੇ ਗਏ ਆ, ਤੁਹਾਨੂੰ ਨੀਂਦ ਨਹੀਂ ਆਊਗੀ। ਸੋ ਜੀ ਦੋ ਗੱਲਾਂ, ਇੱਕ ਤਾਂ ਕਲਯੁਗ ਦਾ ਪ੍ਰਭਾਵ ਹੈ, ਇਹਨੂੰ ਮੰਨੇ ਕੋਈ ਨਾ ਮੰਨੇ, ਹੈ ਨਾ। ਕਲਯੁਗ ਦਾ ਪ੍ਰਭਾਵ ਹੀ ਇੰਨਾ ਹੈ, ਤੁਸੀਂ ਚੰਗੇ ਪਾਸੇ ਲੱਗੋਗੇ ਨਾ, ਤੁਹਾਨੂੰ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਨੀਂਦ ਆਉਂਦੀ ਜਾਂ ਤੁਹਾਨੂੰ ਵੀ ਉੱਦਾਂ ਆਉਂਦੀ ਕਿ ਸੌਂ ਜਾਈਏ? ਜਦੋਂ ਗੇਮਾਂ ਖੇਡਦੇ ਆ ਉਦੋਂ ਉਦੋਂ ਨਹੀਂ ਆਉਂਦੀ, ਟੀਵੀ ਦੇਖਦੇ ਨਹੀਂ ਆਉਂਦੀ। ਸੋ ਇਕੱਲਾ ਇਹ ਵੱਡਿਆਂ ਤੇ ਨਹੀਂ, ਬੱਚਿਆਂ ਤੇ ਵੀ ਕਲਯੁਗ ਦਾ ਬਹੁਤ ਅਸਰ ਆ ਕਿ ਸੁਭਾਵਿਕ ਗੱਲ ਹੈ ਜਦੋਂ ਨੀਂਦ ਆਉਂਦੀ ਆ। ਸੋ ਆਪਾਂ ਵੀ ਭੁੱਲ ਗਏ, ਗੱਲ ਇਹ ਕਿ ਮੈਂ ਵੀ ਭੁੱਲ ਜਾਂਦਾ, ਕੋਈ ਗੱਲ ਨਹੀਂ, ਤੁਸੀਂ ਇੱਦਾਂ ਨਹੀਂ ਵਰੀ ਕਰਨਾ ਕਿ ਮੈਨੂੰ ਭੁੱਲ ਗਿਆ। ਮੈਂ ਵੀ ਬਾਣੀ ਪੜ੍ਹਦਾ, ਮੈਨੂੰ ਵੀ ਹਲੇ ਭੁੱਲ ਜਾਂਦਾ। ਮੈਂ ਵੀ ਆਪਣੇ ਅਰਦਾਸ ਕਰਦੇ ਫਿਰ ਕੀ ਕਰਦੇ ਹਾਂ, ਮਹਾਰਾਜ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਦਿਓ ਤੇ ਅੱਗੇ ਵਾਸਤੇ ਸਾਨੂੰ ਬਾਣੀ ਸੋਹਣੀ ਸੋਹਣੀ ਪੜ੍ਹਾਉਣੀ ਸਿਖਾ ਦਿਓ, ਹਨਾ, ਕਿੱਦਾਂ ਪੜ੍ਹੀ ਦੀ ਆ, ਇੱਦਾਂ ਹੀ ਆ ਕਿਉਂ ਬਈ। ਇਸ ਲਈ ਕੋਈ ਗੱਲ ਨਹੀਂ, ਜੇ ਗਲਤੀ ਹੁੰਦੀ ਆ ਉਹਨੂੰ ਸਿਰਫ ਇੱਦਾਂ ਰੱਖਣਾ ਕਿ ਮਹਾਰਾਜ ਅੱਗੇ ਤੋਂ ਮੈਂ ਗਲਤੀ ਨਹੀਂ ਕਰਨੀ। ਜੇ ਕੋਈ ਅੱਖਰ ਨਹੀਂ ਪੜ੍ਹਨਾ ਆਉਂਦਾ ਗੁਰਬਾਣੀ ਦਾ, ਉਹਨੂੰ ਅੱਖਰ ਨੂੰ ਪੁੱਛਣਾ ਆ ਕਿ ਇਹ ਕਿੱਦਾਂ ਬੋਲਣਾ ਆ। ਫਿਰ ਤੀਜੀ ਗੱਲ ਜਿਹੜੀ ਨਾ ਆਪਾਂ ਹੁਣ ਰੱਖ ਥੱਲੇ ਰੱਖਦੇ ਆ, ਇੱਦਾਂ ਰੱਖਣੇ ਨਹੀਂ, ਇਹ ਇਹਨੂੰ ਸੋਹਣਾ ਰੱਖਣਾ, ਹੱਥਾਂ 'ਚ ਰੱਖੋ, ਹਨਾ, ਕਿਉਂਕਿ ਤੇ ਗੁਰੂ ਸਾਹਿਬ ਦਾ ਨਾਮ ਆ, ਪੰਜ ਸਿੰਘ ਸਾਹਿਬ ਗੁਰਬਾਣੀ ਲਿਖੀ ਹੈ। ਗੁਰਬਾਣੀ ਕੀ ਆ? ਗੁਰੂ ਗੁਰੂ ਕਿੱਥੇ ਹੁੰਦਾ ਆ? ਇੱਥੇ ਦਿਲ 'ਚ ਨਾ। ਤੇ ਦੂਜਾ ਜਾ ਜਿਹੜੀ ਆਪਾਂ ਬਾਣੀ ਪੜ੍ਹਨੀ ਉੱਥੇ ਰੱਖਣਾ, ਘਰੇ ਵੀ ਇਹਨੂੰ ਸੋਹਣੀ ਜਗ੍ਹਾ ਜਿੱਥੇ ਗੁਟਕਾ ਸਾਹਿਬ ਪਿਆ ਉੱਥੇ ਰੱਖਣਾ ਜਾ ਕੇ, ਠੀਕ ਹੈ ਨਾ। ਤੇ ਤੁਸੀਂ ਗੁਰਬਾਣੀ ਦੇ ਗੁਟਕਾ ਸਾਹਿਬ ਰੱਖੇ ਤਾਂ ਮੰਦਰ ਬਣਿਆ ਘਰ ਦਾ ਕੋਈ ਵੀ, ਇਹਨੂੰ ਉਹਦੇ ਉੱਥੇ ਰੱਖਣਾ ਬਿਲਕੁਲ ਸਾਂਭ ਕੇ, ਠੀਕ ਹੈ। ਹਾਂ ਹਾਂਜੀ ਪ੍ਰਧਾਨ ਜੀ, ਗਾਂਹ ਨੂੰ ਆਓ ਤੁਸੀਂ। ਵਿਹਾਨ ਜੀ, ਇਹ ਸਾਡੇ ਵਿਹਾਨ ਕੁਮਾਰ ਜੀ ਆ, ਬੜੇ ਬੀਬੀ ਬੱਚੇ ਆ, ਜਦੋਂ ਵੀ ਕਿਤੇ ਮਿਲਦੇ ਆ ਉਦੋਂ ਸਾਰੇ ਬੱਚੇ ਨਾ ਬੁਲਾਉਂਦੇ ਆ ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਪਿਛਲੇ ਆਪਾਂ ਤਿੰਨ ਚਾਰ ਸਾਲ ਹੋ ਗਏ ਨਾ ਲਗਾਤਾਰ ਤਾਂ ਬੁਲਾਉਂਦੇ ਆ ਨਾ। ਇਹ ਵੀ ਬੜੀ ਕਿਰਪਾ ਕੀਤੀ ਮਹਾਰਾਜ ਨੇ ਕਿ ਇਹ ਬੱਚੇ ਸਾਰੇ ਹੋਰ ਵੀ ਪਿੰਡ ਦੇ ਨਗਰ ਦੇ ਬਹੁਤ ਸਾਰੇ ਬੱਚੇ ਆ ਜਿਹੜੇ ਪਿਆਰ ਕਰਦੇ, ਕਿਉਂਕਿ ਜਦੋਂ ਵੀਡੀਓ ਸ਼ੁਰੂ ਕਰਦੇ ਆ ਆਪਾਂ ਉਹਦਾ ਆਗਾਜ਼ ਕਰਦੇ ਆ ਉਸ ਪਰਮਾਤਮਾ ਦੇ ਨਾਂ ਤੋਂ, ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਬੱਚੇ ਪਿਆਰ ਕਰਦੇ ਆ, ਦੇਖਦੇ ਆ, ਉਹ ਫਿਰ ਸਿੱਖਦੇ ਆ ਕਿ ਭਾਜੀ ਇੱਦਾਂ ਹੀ ਸਟਾਰਟ ਕਰਦੇ ਆ। ਤੇ ਇਹ ਬੱਚਿਆਂ ਨੂੰ ਵੀ ਰਹਿ ਰਹਿ ਕੇ ਜਦੋਂ ਮਿਲਦੇ ਆ ਤੇ ਕੋਸ਼ਿਸ਼ ਕਰੀਦੀ ਆ ਕਿ ਫਤਿਹ ਗਜਾਈ ਜਾਵੇ, ਤੇ ਸਾਰੇ ਬੱਚੇ ਫਤਿਹ ਗਜਾਉਂਦੇ ਆ। ਤੇ ਇਹ ਤਾਂ ਬੜੀ ਚੜ੍ਹਦੀ ਕਲਾ, ਕਿੱਦਾਂ ਵੀ ਉਹਨਾਂ ਬੁਲਾ ਕੇ ਦਿਖਾ ਪਹਿਲਾਂ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ khalsa ਵਾਹਿਗੁਰੂ ਜੀ ਕੀ ਫਤਿਹ। ਇਹਦੇ ਤੇ ਬੜੀ ਖੁਸ਼ੀ ਹੁੰਦੀ ਜਦੋਂ ਬੁਲਾਉਂਦਾ। ਤੇ ਇਹ ਤੁਹਾਨੂੰ ਬਾਬਾ ਜੀ ਆਉਂਦਾ ਕੀ ਆ?
ਦਸ ਗੁਰੂਆਂ ਦੇ ਨਾਮ ਵੀ ਆਉਂਦੇ ਆ, ਚਾਰ ਸਾਹਿਬਜ਼ਾਦਿਆਂ ਦੇ ਵੀ, ਪੰਜ ਪਿਆਰਿਆਂ ਦੇ ਵੀ ਆਉਂਦੇ ਆ।
ਅੱਛਾ ਜੀ, ਉਹ ਲੈ ਤੁਸੀਂ ਤਾਂ ਸਭ ਕੁਝ ਜਾਣਦੇ ਆ, ਹੁਣ ਸੁਣਾਉਣਾ ਕੀ ਹੈ ਕਿ ਜੀ ਉਹ ਦੱਸੋ।
ਦਸ ਗੁਰੂਆਂ ਦੇ ਨਾਮ।
ਉਹ ਚੱਲ ਠੀਕ ਹੈ, ਤੁਹਾਡਾ ਇੱਕ ਰਿਵੀਜ਼ਨ ਹੋ ਗਿਆ ਸਾਰਿਆਂ ਦਾ।
ਇਹ ਹਰ ਜਸ ਦੀ ਸਾਰਿਆਂ ਨੇ ਹੈਲਪ ਕਰਨੀ ਆ। ਇਹਨੂੰ ਹੁਣ ਦਸਾਂ ਗੁਰੂ ਸਾਹਿਬਾਨ ਦੇ ਨਾਮ ਤੁਸੀਂ ਦੋ, ਚਾਰ ਤੋਂ ਛੇ ਤੋਂ ਅੱਠ ਤੇ ਹਰਲੀਨ ਦਸ, ਦੋ ਦੋ ਦੀ ਡਿਊਟੀ ਆ। ਦੋ ਗੁਰੂ ਸਾਹਿਬ ਦੇ ਤੁਸੀਂ, ਦੋ ਦੇ ਤੁਸੀਂ, ਉਹ ਤੁਸੀਂ ਆਪੇ ਹੀ ਚਾਰ ਜਣੇ ਡਿਸਕਸ ਕਰ ਲਿਓ, ਪਹਿਲੇ ਕੌਣ ਦੂਜੇ ਤੇ ਇੱਦਾਂ ਸਾਰਿਆਂ ਦੀ ਸੇਵਾ ਪੈ ਜੂਗੀ। ਸੇਵਾ ਹੈ ਵੀ ਕਿਸੇ ਨੂੰ ਗੁਰਬਾਣੀ ਸਿਖਾਉਣਾ, ਚੰਗੇ ਪਾਸੇ ਲਾਉਣਾ ਵੀ ਇੱਕ ਸੇਵਾ ਆ। ਠੀਕ ਆ। ਹਾਂਜੀ, ਸੰਗ ਨਾਲ ਕਰੋ ਜੀ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਕਿਆ ਵੀ ਜਗਾਰਾ ਬੰਦਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਭਾਗਾਂ ਵਾਲੇ ਆ ਸਾਰਿਆਂ ਦੇ ਮਾਪੇ, ਬੱਚਿਆਂ ਨੂੰ ਜੋ ਗੁਰੂ ਸਾਹਿਬਾਨ ਦੇ ਨਾਮ ਆਉਂਦੇ ਆ, ਇਹਨਾਂ ਨੂੰ ਪੰਜਾਂ ਪਿਆਰਿਆਂ ਦੇ ਨਾਮ ਵੀ ਆਉਂਦੇ ਆ। ਤੀਜਾ ਆਪਾਂ ਨੂੰ ਚਾਰ ਸਾਹਿਬਾਂ ਦਾ ਨਾਮ ਨਾ, ਬੇਸਿਕ ਚੀਜ਼ਾਂ ਕੁਛ ਇਹਨਾਂ ਨੂੰ ਆਉਂਦੀਆਂ ਆ। ਉਸ ਤੋਂ ਇਲਾਵਾ ਜਿੱਦਾਂ ਹੁਣ ਹਰਜਸ ਨੇ ਤਾਂ ਬਾਣੀ ਸੁਣਾਈ ਆ ਪੂਰੀ ਇੱਕ ਪੌੜੀ, ਕਈਆਂ ਨੂੰ ਨਹੀਂ ਆਉਂਦੀ ਨਾ, ਕਈਆਂ ਨੂੰ ਆਉਂਦੀ ਆ। ਸੋ ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰ ਆ ਕਿ ਇਹ ਆਪੇ ਸਿੱਖਿਆ, ਮੰਮੀ ਡੈਡੀ ਕੇ ਸਿਖਾਉਂਦੇ ਮੰਮੀ ਹੁਣੀ? ਇਹ ਦੱਸੋ ਪਹਿਲਾਂ ਤਾਂ।
ਮੈਂ ਤਾਂ ਆਪਣੇ ਆਪ ਸਿੱਖਿਆ।
ਤੂੰ ਵੀ ਆਪੇ ਸਿੱਖਿਆ, ਤੁਸੀਂ ਵੀ ਆਪੇ ਸਿੱਖਿਆ। ਹਰਜਸ ਤੈਨੂੰ ਮੰਮੀ ਨੇ ਸਿਖਾਇਆ? ਚਲੋ ਬਈ ਬਹੁਤ ਵਧੀਆ ਭੈਣੇ। ਤੇ ਤੁਹਾਨੂੰ ਜੀ
ਇਹਨਾਂ ਨੇ ਸਿਖਾਇਆ ਸੀ।
ਇਹਨਾਂ ਨੇ ਸਿਖਾਇਆ ਸੀ? ਲਓ ਜੀ ਆ ਦੇਖੋ, ਇਹ ਆਪਾਂ ਕੱਲ ਕੰਮ ਸ਼ੁਰੂ ਕੀਤਾ, ਹਲੇ ਕਹਿ ਲਈਏ ਕਿ ਆਪਾਂ ਸ਼ੁਰੂਆਤ ਕੀਤੀ ਆ, ਤੇ ਤੁਸੀਂ ਆਪਣੀ ਡਿਊਟੀ ਆਪੇ ਸਾਂਭ ਲਈ, ਇਹਨਾਂ ਨੂੰ ਸਿਖਾਤੇ ਹੈ।
ਤੁਸੀਂ ਉਦੋਂ ਕਹਿ ਕੇ ਗਏ ਸੀਗੇ।
ਹਾਂ ਅੱਛਾ, ਹਾਂ ਚਲੋ ਪਾ ਨਾ, ਹਾਂ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ ਡਿਊਟੀ ਦੇਖੋ ਇੱਦਾਂ ਜਦੋਂ ਹਨਾ ਇਹ ਚੇਨ ਬਣ ਜਾਂਦੀ ਆ, ਮਹਾਰਾਜ ਦੀ ਕਿਰਪਾ ਹੋ ਜਾਂਦੀ। ਬੱਚਿਆਂ ਨੂੰ ਹੁਣ ਤੋਂ ਜੋੜਾਂਗੇ, ਜਦੋਂ ਤੱਕ ਇਹਨਾਂ ਦੀ ਸੁਰਤ ਸਾਂਭਣੀ, ਇਹਨਾਂ ਨੇ ਗਲਤ ਪਾਸੇ ਨਹੀਂ ਜਾਣਾ। ਇਹਨਾਂ ਬੇਟੀਆਂ ਨੇ, ਇਹਨਾਂ ਬੱਚਿਆਂ ਨੇ, ਇਹ ਆਪਣੇ ਮਾਂ ਪਿਓ ਦੇ ਆਗਿਆਕਾਰੀ ਵੀ ਹੋਣਗੇ, ਮਾੜੀ ਸੰਗਤ ਤੋਂ ਬਚਣਗੇ, ਗੁਰੂ ਘਰ ਨਾਲ ਜੁੜੂਗੇ ਤੇ ਗੁਰੂ ਦੀ ਬਾਣੀ ਨਾਲ ਜੁੜੂਗੇ ਨਾ, ਗਲਤ ਪਾਸੇ ਜਾਣਾ ਹੀ ਨਹੀਂ। ਜਦੋਂ ਆਪਾਂ ਨੂੰ ਇਹਦੀ ਸਮਝ ਆ ਗਈ, ਜਦੋਂ ਆਪਾਂ ਆਪ ਹੀ ਨਹੀਂ ਜੁੜਨਾ। ਜੇ ਹੁਣ ਘਰ ਦੇ ਜੁੜੇ ਆ, ਤੁਹਾਡੇ ਮੰਮੀ ਪਾਠ ਕਰਦੇ ਆ, ਤੁਹਾਡੇ ਵੀ ਕਰਦੇ ਆ ਨਾ, ਤੁਹਾਡੀ ਮੰਮੀ ਨੇ ਤੁਹਾਨੂੰ ਸਿਖਾਇਆ, ਤੁਹਾਡੀ ਮੰਮੀ ਗੁਰਦੁਆਰਾ ਸਾਹਿਬ ਜਾਂਦੇ, ਸਾਰੇ ਜਾਂਦੇ ਨਾ, ਦੇਖੋ ਫਿਰ ਪਾਠ ਵੀ ਕਰਦੇ ਆ। ਫਿਰ ਪਾਠ ਤਾਂ ਆਪਾਂ ਸਾਰੇ ਕਰਦੇ ਆ, ਪਰ ਉਸ ਪਾਠ ਨੂੰ ਦੂਜੇ ਤੱਕ ਪਹੁੰਚਾਉਣਾ, ਜਾਂ ਕਈ ਮਾਪੇ ਨਹੀਂ ਸਿਖਾਉਂਦੇ ਬੱਚਿਆਂ ਨੂੰ, ਕਈ ਤਾਂ ਬੱਚੇ ਨਹੀਂ ਸਿੱਖਦੇ, ਮਾਪੇ ਕਹਿੰਦੇ ਆ, ਤਾਂ ਦੋਨੇ ਪਾਸੇ ਸਹੀ ਹੋਵੇ ਤਾਂ ਮਹਾਰਾਜ ਸ਼ੁਕਰ ਕਰਨਾ ਚਾਹੀਦਾ। ਮਹਾਰਾਜ ਬਹੁਤ ਬਹੁਤ ਸ਼ੁਕਰ ਆ ਸਾਨੂੰ ਚੀਜ਼ਾਂ ਆਉਂਦੀਆਂ। ਸੋ ਇਹ ਸੀ ਜੀ ਅੱਜ ਦੀ ਕਲਾਸ, ਤੇ ਆਪਾਂ ਰਹਿ ਸਾਹਿਬ ਕਰ ਲਿਆ। ਕੱਲ੍ਹ ਤੋਂ ਰਹਿ ਸਾਹਿਬ ਤੋਂ ਪਹਿਲਾਂ ਆਪਾਂ ਨਾ ਕਲਾਸ ਲਾਇਆ ਕਰਨੀ ਆ, ਕੋਸ਼ਿਸ਼ ਕਰਿਆ ਕਰਨਾ ਕਿ ਮੈਂ ਜਲਦੀ ਆ ਜਾਵਾਂ, ਜਿੱਥੇ ਵੀ ਕੰਮ ਤੇ ਹੈਗਾ ਉਹ ਸਿਸਟਮ ਮਹਾਰਾਜ ਸਹੀ ਕਰਨਗੇ। ਠੀਕ ਹੈ ਭਾਈ। ਤੇ ਅੱਜ ਫਿਰ ਚਾਕਲੇਟਾਂ ਤੁਸੀਂ ਖਾ ਲਈਆਂ, ਹੁਣ ਤੈਨੂੰ ਮਿਲੀ ਨਹੀਂ ਹਲੇ?
ਦਿਓ।
ਮਿਲੀ ਨਹੀਂ ਯਾਰ?
ਨਹੀਂ।
ਦਿੱਤੀ ਸੀ ਮੈਂ, ਦੇ ਦਿੱਤੀ ਸੀ ਨਾ?
ਨਹੀਂ ਦਿੱਤੀ।
ਨਹੀਂ ਤਾਂ ਮਹਾਰਾਜ ਬੈਠੇ ਆ, ਝੂਠ ਨਹੀਂ ਬੋਲ ਸਕਦੇ ਆਪਾਂ, ਝੂਠ ਨਹੀਂ। ਲਓ ਭਾਈ, ਦੂਸਰਾ ਨੂੰ ਮਿਲੀ ਨਹੀਂ। ਲਓ ਜੀ, ਠੀਕ ਆ। ਲਓ ਜੀ, ਹੁਣ ਆਪਾਂ ਲਈਏ ਇਜਾਜ਼ਤ ਤੇ ਆਪਾਂ ਸਾਰੇ ਠੀਕ ਆ। ਤੁਸੀਂ ਸਾਰੇ ਪ੍ਰਸ਼ਾਦਾ ਵੀ ਛਕਣਾ। ਅੱਜ ਦਿਨ ਵਿਹਲੇ ਹੋ ਗਏ ਤਾਂ ਆਪਾਂ ਨਾ ਅੱਗੇ ਨਹੀਂ ਹੋ ਗਿਆ ਉਦੋਂ, ਕਿਉਂਕਿ ਬਿਹਾਨ ਦੇ ਦਾਦੀ ਜੀ ਆਏ ਸੀਗੇ ਹਨਾ ਲੈਣ, ਹਨਾ ਬਿਹਾਨ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵਾਕਈ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਦੱਸਿਓ ਕਿ ਇਹ ਉਪਰਾਲਾ ਕਿੱਦਾਂ ਲੱਗਾ। ਕੋਈ ਹੋਰ ਬੱਚੇ ਨੂੰ ਵੀ ਜਿਹਨੂੰ ਇਹ ਪੇਪਰ ਚਾਹੀਦਾ ਹੋਵੇ ਤਾਂ ਮੈਂ ਅਪਲੋਡ ਵੀ ਕਰ ਦਿੰਦਾ ਹਾਂ ਫੇਸਬੁੱਕ ਤੇ, ਤੁਸੀਂ ਉਹ ਵੀ ਲੈ ਸਕਦੇ ਆ। ਤੇ ਜੇ ਕਿਸੇ ਨੂੰ ਚਾਹੀਦਾ ਆ, ਤੁਹਾਡੇ ਕੋਲ ਸਾਰੇ ਕੋਲ ਮੇਰਾ ਨੰਬਰ ਹੈਗਾ ਹੀ ਆ, ਸੱਤ ਛਿਹੱਤਰ ਇਕਵੰਜਾ ਜ਼ੀਰੋ ਜ਼ੀਰੋ ਉੱਨੀ ਸੌ ਚੁਰਾਸੀ, seven six five one double zero one nine eight four। ਠੀਕ ਹੈ ਬਾਈ। ਤੇ ਤੁਹਾਡੇ ਵੀ ਕਿਸੇ ਫਰੈਂਡ ਨੂੰ ਚਾਹੀਦਾ ਹੋਵੇ ਤਾਂ ਮੈਨੂੰ ਦੱਸ ਦਿਓ, ਆਪਾਂ ਪ੍ਰਿੰਟ ਹੋਰ ਕਢਾ ਲੈਣੇ ਇਹਦੇ, ਹਨਾ। ਉਹ ਸ਼ਾਇਦ ਗਲਤੀ ਨਾਲ ਸ਼ਾਇਦ ਨਿਕਲਿਆ ਇਦਾਂ ਆਪਣੇ ਕੋਲ। ਸੋ ਜੇ ਕੋਈ ਬੱਚਾ ਆਉਣਾ ਚਾਹੁੰਦਾ ਆ, ਕਲਾਸ 'ਚ ਬਹਿ ਕੇ ਪੜ੍ਹਨਾ ਚਾਹੁੰਦਾ ਤਾਂ ਉਹ ਵੀ ਆ ਸਕਦਾ, ਹਨਾ। ਸਾਰਿਆਂ ਨੂੰ ਖੁੱਲੀ ਛੁੱਟੀ ਆ, ਸਾਰੇ ਨਗਰ ਦੇ ਬੱਚਿਆਂ ਨੂੰ ਜਿਹਨਾਂ ਦਾ ਮਨ ਕਰਦਾ। ਪੰਜ ਵਜੇ ਆਪਾਂ ਰੱਖੀ ਕੱਲ੍ਹ ਤੋਂ, ਪੰਜ ਕੁ ਵਜੇ, ਪੰਜ ਵਜੇ ਕਲਾਸ ਸ਼ੁਰੂ ਹੋ ਜਾਂਦੀ ਆ ਜੀ। ਉਹ ਛੇ, ਸਾਢੇ ਛੇ, ਸੱਤ ਤੱਕ ਵੱਜ ਜਾਂਦੇ, ਕਦੇ ਘੰਟਾ, ਡੇਢ ਘੰਟਾ, ਦੋ ਘੰਟੇ, ਕਿਉਂਕਿ ਛੁੱਟੀਆਂ ਆ। ਇਹਨਾਂ ਛੁੱਟੀਆਂ ਦਾ ਜਿੰਨਾ ਲਾਹਾ ਹੈ ਬੱਚੇ ਲੈ ਲੈਣਗੇ ਬਹੁਤ ਵਧੀਆ, ਕਿਉਂਕਿ ਫੇਰ ਤਾਂ ਕੰਮ ਦਾ ਬੋਝ ਪੈ ਜਾਣਾ।
ਸਕੂਲ ਦਾ ਤਾਂ ਕੰਮ ਵੀ ਹੋ
ਸਕੂਲ ਦਾ ਗਰਮੀ ਵੀ ਆ, ਸਕੂਲ ਜਾਣਾ, ਸਵੇਰੇ ਉੱਠ ਕੇ ਫਿਰ ਆ ਕੇ ਥੋੜੀ ਰੈਸਟ ਕਰਨੀ, ਫਿਰ ਟਿਊਸ਼ਨ ਜਾਣਾ, ਹਨਾ। ਸੋ ਆਪਾਂ ਇਹ ਜਿਹੜੀਆਂ ਆਪਣੇ ਕੋਲ ਛੁੱਟੀਆਂ ਇੱਕ ਮਹੀਨੇ ਦੀਆਂ, ਆਪਾਂ ਇਹਦਾ ਵੀਹ ਕੁ ਦਿਨ ਰਹਿ ਗਿਆ ਹੁਣ ਤਾਂ। ਤੋ ਇਹ ਬੇਨਤੀਆਂ ਜੀ ਤੇ ਸਾਰੇ ਇਸ ਉਪਰਾਲੇ 'ਚ ਆਪਾਂ ਤੁਹਾਡਾ ਸਾਥ ਮੰਗਦੇ, ਹੋਰ ਕੁਛ ਵੀ ਨਹੀਂ ਮੰਗਦੇ ਨਾ। ਬੱਚਿਆਂ ਨੂੰ ਇਸ ਪਾਸੇ ਲਾਓ, ਭਾਵੇਂ ਆਪ ਬਿਠਾਓ, ਤੁਸੀਂ ਘਰੇ ਬਿਠਾ ਲਓ ਪੰਜ ਵਜੇ ਤਾਂ ਵੀ ਬਹੁਤ ਵਧੀਆ ਆ। ਜੇ ਤੁਸੀਂ ਇੱਥੇ ਭੇਜੋਗੇ ਤਾਂ ਆਪਾਂ ਸੇਵਾ ਸਾਂਭਾਂਗੇ, ਕੋਈ ਗੱਲ ਨਹੀਂ। ਤੇ ਇੰਨੀਆਂ ਬੇਨਤੀਆਂ ਜੀ, ਹੁਣ ਆਪਾਂ ਚੱਲੀਏ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵਾਹਿਗੁਰੂ ਲਿਖ ਕੇ ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।